ਆਮ ਆਦਮੀ ਪਾਰਟੀ ਜਿੰਦਾਬਾਦ, ਰੂਪ ਸਿੰਘ ਸੇਖਵਾਂ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਰੂਪ ਸਿੰਘ ਸੇਖਵਾਂ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਰੂਪ ਸਿੰਘ ਸੇਖਵਾਂ ਜਿੰਦਾਬਾਦ, ਆਮ ਆਦਮੀ ਪਾਰਟੀ।
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਜਿਸ ਤਰ੍ਹਾਂ ਕਿ ਪੰਜਾਬ ਦੇ ਪਿੰਡਾਂ ਵਿੱਚ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ, ਉਸੇ ਲੜੀ ਤਹਿਤ ਕਾਦੀਆਂ ਹਲਕੇ ਦੇ ਜੋਗੀ ਚੀਮਾ ਵਿੱਚ ਸਰਬ ਸੰਮਤੀ ਨਾਲ ਪਿੰਡ ਦੀ ਮਹਿਲਾ ਪ੍ਰਸਿੰਦਰ ਕੌਰ ਪਤਨੀ ਮਲੂਕ ਸਿੰਘ ਨੂੰ ਸਰਪੰਚ ਚੁਣਿਆ ਗਿਆ ਅਤੇ ਸੱਤ ਮੈਂਬਰਾਂ ਨੂੰ ਵੀ ਚੁਣਿਆ ਗਿਆ, ਜਿਨ੍ਹਾਂ ਵਿੱਚ ਜਸਬੀਰ ਕੌਰ, ਵਿਦਿਆ, ਦਲਬੀਰ ਸਿੰਘ, ਮਨਦੀਪ ਸਿੰਘ, ਗੁਰਪ੍ਰੀਤ ਸਿੰਘ, ਮਨਜੀਤ ਕੌਰ, ਅੰਮ੍ਰਿਤਪਾਲ ਕੌਰ ਦੀ ਵੀ ਚੋਣ ਕੀਤੀ ਗਈ। ਗੱਲਬਾਤ ਕਰਦਿਆਂ ਪ੍ਰਸਿੰਦਰ ਕੌਰ ਦੇ ਬੇਟੇ ਸ਼ਮਸ਼ੇਰ ਸਿੰਘ ਸ਼ੇਰਾ ਅਤੇ ਪਿੰਡ ਵਾਸੀ ਬਲਕਾਰ ਸਿੰਘ ਨੇ ਕਿਹਾ ਕਿ ਪਾਰਟੀਬਾਜ਼ੀ ਤੋਂ ਉੱਠ ਕੇ ਪਿੰਡ ਦੀ ਸਹਿਮਤੀ ਦੇ ਨਾਲ ਪ੍ਰਸਿੰਦਰ ਕੌਰ ਜੀ ਨੂੰ ਸਰਪੰਚ ਚੁਣਿਆ ਗਿਆ ਹੈ। ਸਾਡਾ ਮਕਸਦ ਇਹੀ ਰਹੇਗਾ ਕਿ ਪਿੰਡ ਦਾ ਰਹਿੰਦਾ ਵਿਕਾਸ ਜਲਦ ਤੋਂ ਜਲਦ ਹੋ ਸਕੇ। ਨਾਲ ਹੀ ਉਹਨਾਂ ਨਸ਼ੇ ਤੇ ਗੱਲਬਾਤ ਕਰਦੇ ਕਿਹਾ ਕਿ ਸਾਡੇ ਪਿੰਡ ਵਿੱਚ ਵੈਸੇ ਤਾਂ ਨਸ਼ਾ ਨਹੀਂ ਹੈ, ਜੇਕਰ ਕੋਈ ਇੱਕ ਅੱਧਾ ਹੋਏਗਾ ਵੀ ਤਾਂ ਉਸ ਨੂੰ ਪਿਆਰ ਨਾਲ ਸਮਝਾਇਆ ਜਾਵੇਗਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਸਰਪੰਚ ਪ੍ਰਸਿੰਦਰ ਕੌਰ ਦੇ ਗ੍ਰਹਿ ਵਿਖੇ ਜਾ ਕੇ ਉਹਨਾਂ ਦਾ ਅਤੇ ਉਹਨਾਂ ਦੇ ਬੇਟੇ ਦਾ ਮੂੰਹ ਮਿੱਠਾ ਕਰਾ ਕੇ ਵਧਾਈਆਂ ਦਿੱਤੀਆਂ ਗਈਆਂ। ਸਰਪੰਚ ਪ੍ਰਸਿੰਦਰ ਕੌਰ, ਪੰਚਾਇਤੀ ਮੈਂਬਰ ਅਤੇ ਉਸ ਦੇ ਬੇਟੇ ਤੇ ਪਿੰਡ ਵਾਸੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਜੀ ਦਾ ਵੀ ਧੰਨਵਾਦ ਕੀਤਾ ਗਿਆ ਅਤੇ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪਿੰਡ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਮਾਤਾ ਜੀ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਬਹੁਤ ਵਧੀਆ, ਬਹੁਤ ਖੁਸ਼ੀ ਵਾਲੀ ਗੱਲ ਆ ਕਿ ਮੇਰੀ ਮਾਤਾ ਜੀ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਮੈਂ ਨਗਰ ਦਾ ਸਾਰੇ ਸਾਰੇ ਪਿੰਡ ਦਾ, ਜੋਗੀ ਚੀਮੇ ਵਾਲੇ ਵਾਸੀਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਇਹ ਇਕੱਲੀ ਮੇਰੀ ਮਾਤਾ ਨਹੀਂ ਬਣੀ, ਇਹ ਸਾਰੇ ਪਿੰਡ ਦੇ ਹੀ ਸਾਰੇ ਨੌਜਵਾਨ, ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗ ਮਾਤਾ ਸਾਰੇ ਹੀ ਸਰਪੰਚ ਨੇ। ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਬਹੁਤ ਵਧੀਆ, ਬਹੁਤ ਵਧੀਆ ਹੋਇਆ ਸਾਰਾ ਕੁਝ ਜੋ ਹੋਇਆ ਜੀ। ਮੈਂਬਰ ਸੱਤ ਚੁਣੇ ਗਏ ਜੀ। ਹਾਂਜੀ, ਸੱਤ ਮੈਂਬਰ ਚੁਣੇ ਗਏ ਆ। ਵੱਖ-ਵੱਖ ਵੱਖ-ਵੱਖ ਵਾਰਡ ਚੋਂ ਵੱਖ-ਵੱਖ ਮੈਂਬਰ ਚੁਣਿਆ ਗਿਆ, ਜਿਹਦੇ ਵਿੱਚ ਕੁਝ ਇਸਤਰੀਆਂ ਵੀ ਹੈਗੀਆਂ, ਕੁਝ ਜਨਰਲ ਵੀ ਹੈਗੇ।
ਹੋਰ ਕਿਸ ਤਰ੍ਹਾਂ ਵਿਕਾਸ ਹੋਏਗਾ?
ਵਿਕਾਸ ਜਿਹੜੇ ਜਿਹੜੇ ਵੀ ਉਹ ਜਦੋਂ ਪਿੰਡ ਵਾਲਿਆਂ ਸਰਬਸੰਮਤੀ ਨਾਲ ਚੁਣ ਲਿਆ ਗਿਆ, ਉਹਨਾਂ ਨੇ ਕੁਝ ਦੇਖ ਕੇ ਸਰਬਸੰਮਤੀ ਨਾਲ ਚੁਣਿਆ ਗਿਆ ਜੀ। ਜਿਹੜੇ ਵੀ ਪਿੰਡ ਦੀ ਕੋਈ ਵੀ ਡਿਮਾਂਡ ਆ, ਉਹ ਇੱਕ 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 ਕਰਕੇ ਸਾਰੀ ਪੂਰੀ ਕੀਤੀ ਜਾਏਗੀ।
ਮੇਨ ਹੁੰਦਾ ਨਸ਼ੇ ਦਾ ਮੁੱਦਾ।
ਨਸ਼ੇ ਦਾ ਦੀ ਨਸ਼ੇ ਦੇ ਇੰਜ ਕਰ ਲੈਣੇ ਗੱਲ ਵੀ ਥੋੜਾ ਚਿਰ ਪਹਿਲਾਂ ਵੀ ਮੈਂ ਪਿੰਡ ਵਿੱਚ ਕੈਂਪ ਲਗਾਇਆ ਸੀ ਤੇ ਉਹ ਤਕਰੀਬਨ ਸਾਡੇ ਪਿੰਡ ਤੇ ਕੋਈ ਨਸ਼ਾ ਕਰਦਾ ਹੀ ਨਹੀਂ। ਫੇਰ ਵੀ ਕੋਈ ਕਰਾਂਗੇ ਤਾਂ ਡੱਕਾਂਗੇ। ਆਪਾਂ ਪਹਿਲਾਂ ਵੀ ਇੱਕ ਪਿੰਡ ਵਿੱਚ ਕੈਂਪ ਲਗਾਇਆ ਸੀ। ਕੈਂਪ ਦੇ ਵਿੱਚ ਆਪਾਂ ਕਿਹਾ ਸੀ ਵੀ ਜੇ ਕੋਈ ਸਾਡੇ ਪਿੰਡ ਦਾ ਨੌਜਵਾਨ ਨਸ਼ਾ ਵੇਚਦਾ ਫੜਿਆ ਜਾਂਦਾ ਤੇ ਸਾਡੇ ਪਿੰਡ ਦਾ ਕੋਈ ਵੀ ਜਾ ਕੇ ਉਹਦੀ ਜ਼ਮਾਨਤ ਕਰਵਾਉਣ ਨਹੀਂ ਜਾਏਗਾ ਮਗਰ।
ਹਾਂਜੀ।
ਉਹਦਾ ਸਾਥ ਨਹੀਂ ਦਿੱਤਾ ਜਾਏਗਾ?
ਸਾਥ ਬਿਲਕੁਲ ਨਹੀਂ ਦਿੱਤਾ ਜਾਏਗਾ ਜੀ ਇਹਦਾ। ਅਸੀਂ ਬਿਲਕੁਲ ਬਰਖਲਾਫ ਹਾਂ ਜੀ ਨਸ਼ੇ ਦੇ।
ਧੰਨਵਾਦ ਕਿਹਦਾ ਕਰਦੇ ਹੋ?
ਧੰਨਵਾਦ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਦਾ ਕਰਦੇ ਹਾਂ ਜੀ, ਜਿਨ੍ਹਾਂ ਦੀ ਮਿਹਰ ਸਦਕਾ ਸਾਰਾ ਕੁਝ ਹੋਇਆ ਜੀ। ਪਿੰਡ ਵਾਸੀਆਂ ਦਾ ਵੀ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਰਿਆਂ ਦਾ। ਬੜੀ ਖੁਸ਼ੀ ਵਾਲੀ ਗੱਲ ਆ। ਬਾਕੀ ਵੀ ਨਗਰ ਨਿਵਾਸੀਆਂ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਸਰਬਸੰਮਤੀ ਕਰੋ, ਜੋ ਕਿ ਪਿੰਡ ਵਿੱਚ ਏਕਤਾ ਬਣੀ ਰਹੇ ਤੇ ਵੱਧ ਤੋਂ ਵੱਧ ਪਿੰਡ ਦੀਆਂ ਡਿਵੈਲਪਮੈਂਟ ਹੁੰਦੀ ਰਹੇ ਤੇ ਆਪਣੀ ਦੁਸ਼ਮਣੀਆਂ ਤੋਂ ਲੋਕ ਬਚਣ ਤੇ ਆਪੋ ਆਪਣੇ ਘਰ ਸਾਰੇ ਸੁਖੀ ਵਸਣ।
ਜੀ।
ਮੈਂ ਸਰਦਾਰ ਬਲਕਾਰ ਸਿੰਘ, ਪਿੰਡ ਵਾਸੀ ਜੋਗੀ ਚੀਮਾ। ਸਾਡੀ ਇਹ ਨੌਵਾਂ ਲੱਗਦੀ ਹੈ ਕੁੜੀ ਜਿਹੜੀ ਸਰਪੰਚ ਪਿੰਡ ਨੇ ਚੁਣੀ ਆ। ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ, ਸਾਰੇ ਪਿੰਡ ਨੂੰ ਵਧਾਈਆਂ ਬਹੁਤੀਆਂ ਬਹੁਤੀਆਂ, ਜਿਨ੍ਹਾਂ ਸਾਡਾ ਸਹਿਯੋਗ ਦੇ ਕੇ ਸਾਨੂੰ ਸਰਪੰਚ ਬਣਾਇਆ। ਸਰਦਾਰ ਜਗਰੂਪ ਸਿੰਘ ਦਾ ਬਹੁਤ ਬਹੁਤ ਧੰਨਵਾਦ, ਜਿਹਦੀ ਪਾਰਟੀ ਦੇ ਹੇਠ ਰਹਿਣ ਰਹਿਨਮਾਈ ਦੇ ਹੇਠ ਅਸੀਂ ਆ ਕੇ ਸਰਪੰਚ ਬਣੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।